ਲੈ ਵੀ ਮਿੱਤਰੋ, ਕਹਿੰਦੇ ਕੱਲ ਸ਼ਾਮ ਨੂੰ ਕੱਲ ਸ਼ਾਮ ਨੂੰ ਕਹਿੰਦੇ ਥਾਰ ਦਾ ਮਾਲਕ ਸਾਢੇ ਪੰਜ ਵਜੇ ਇਹਦੀ ਸੀਟ ਤੇ ਬਿਠਾ ਦੇਣਾ। ਕਹਿੰਦੇ ਥਾਰ ਨਹੀਂ ਦੇਣੀ, ਬੁਲਟ ਦੇਣਾ, ਰਾਣੀ ਹਾਰ ਦੇਣਾ। ਔਰ ਨਾਟ ਗਿਆਰਾਂ ਦੇਣੇ, ਟੋਟਲ ਇਕਿਆਸੀ ਨਾਮ ਦੇਣੇ ਆ। ਨੰਬਰ ਚੱਲਿਆ ਸਕਰੀਨ ਤੇ, ਜਲਦੀ ਜਲਦੀ ਪੇਮੈਂਟ ਕਰਕੇ ਪਾਓ ਟੋਕਨ। ਕੋਈ ਮਿੰਨੀ ਨਹੀਂ, ਕੋਈ ਸਿੰਨੀ ਨਹੀਂ, ਸਿੱਧੀ ਥਾਰ ਕੱਢਣੀ ਆ। ਕਹਿੰਦਾ ਸਤਾਰਾਂ ਤਰੀਕ ਦਾ ਭੱਜੀ ਆਉਂਦੀ ਆ, ਸਤਾਰਾਂ ਤਰੀਕ ਨੂੰ ਸ਼ਾਮ ਨੂੰ ਪੰਜ ਵਜੇ ਆ ਥਾਰ ਦੀ ਸੀਟ ਤੇ ਤਾਂ ਮਾਲਕ ਲੱਭ ਲੈਣਾਗਾ। ਕਹਿੰਦਾ ਬਾਕੀ ਕਹਿੰਦਾ ਬਈ ਕਹਿੰਦੀ ਥਾਰ ਨਹੀਂ ਦੇਣੀ, ਬੁਲਟ ਦੇਣਾਗਾ। ਜੇ ਕਿਸੇ ਭੈਣ ਨੂੰ ਲੈਣੀ ਤੇ ਸੋਨੇ ਦੀ ਝਾਂਜਰ ਦੇ ਦਾਂਗੇ ਤੇ ਉਧਰ ਸਿੱਧੂ ਮੂਸੇ ਦਾ ਨਾਟ ਗਿਆਰਾਂ ਦੇ ਦਾਂਗੇ।
ਹਾਰ।
ਉਹਦਾ ਨੰਬਰ ਕਿਹੜਾ ਨੋਟ ਜਿਹਨਾਂ ਦੇ ਕਰਦੀ ਆ ਪੇਮੈਂਟ ਦੀ ਅਠੱਤਰ ਇੱਕ ਪੰਤਾਲੀ ਜ਼ੀਰੋ ਇੱਕੀ ਛੱਬੀ, ਇਹਦਾ ਨੰਬਰ ਗੂਗਲ ਪੇ ਕਰਕੇ ਭੇਜੋ ਸਕਰੀਨਸ਼ਾਟ ਜੀ। ਸੌ ਦੀਆਂ ਤਿੰਨ, ਤਿੰਨ ਸੌ ਦੀਆਂ ਅੱਠ, ਪੰਜ ਸੌ ਦੀਆਂ ਪੰਦਰਾਂ, ਹਜ਼ਾਰ ਦੀਆਂ ਪੈਂਤੀ, ਦੋ ਹਜ਼ਾਰ ਪਚੱਤਰ ਤੇ ਕਹਿੰਦਾ ਪਚਵੰਜਾ ਦੀ ਪੂਰੀ ਢਾਈ ਸੌ ਟਿਕਟਾਂ ਮਿੱਤਰੋ। ਡਰਾ ਕਹਿੰਦਾ ਕਿ ਡਰਾ ਪੂਰੇ ਤੈਨੂੰ ਨਿਕਲਣਗੇ ਜਿਹੜੇ ਬਾਈ ਪੰਜ ਸੌ ਜਾਂ ਪੰਜ ਸੌ ਦੀ ਕਰਨਗੇ ਪੇਮੈਂਟ। ਮਿੰਨੀ ਤੇ ਸਪੈਸ਼ਲ ਨੇ ਟੋਕਨ ਕਹਿੰਦਾ ਬਿਲਕੁਲ ਫ੍ਰੀ ਰੂੰਗੇ ਦੇ ਭਾਅ ਮਿਲਣਗੇ। ਸਪੈਸ਼ਲ ਮਿੰਨੀ ਜਿਹੜਾ ਕੀ ਦੇਣਾ ਬਾਈ ਜੀ, ਨਾਟ ਗਿਆਰਾਂ ਦੇ ਨਾਲ ਹਲਕੇ ਦਾ ਬਿਲਕੁਲ ਫ੍ਰੀ ਦੇਣੇ ਆ ਤੇ ਨਾਲ ਦੇ ਚਾਂਦੀ ਦਾ ਪਿਸਟਲ, ਗੋਲਡ ਰਿੰਗ, ਟੋਟਲ ਸੋਲਾਂ ਨਾਮ। ਇਹਦਾ ਮਿੰਨੀ ਦੀ ਗੱਲ ਕਰੀਏ, ਮੋਬਾਈਲ ਫੋਨ ਦੇਣਾ ਆ ਬਾਈ ਜੀ ਤੇ ਟੋਟਲ ਗਿਆਰਾਂ ਨਾਮ। ਦੂਜੇ ਨਾਮ ਦੀ ਗੱਲ ਕਰੀਏ ਬਾਈ ਜੀ, ਕਹਿੰਦਾ ਐਕਟਿਵਾ ਬੈਟਰੀ ਵਾਲੀ ਸਕੂਟਰੀ ਦੇਣੀ ਆ, ਏਸੀ ਦੇਣਾ ਗਾ, ਕਾਂਟੇ ਦੇਣਾ ਟੋਟਲ ਬਾਈ ਜੀ ਇਕਵੰਜਾ ਨਾਮ। ਕਹਿੰਦਾ ਸਾਰੇ ਦੇ ਸਾਰੇ ਨਾਮ ਘਰ ਦੇ ਵਿੱਚ ਵਰਤਣ ਵਾਲੇ, ਕੋਈ ਆਲਤੂ ਫਾਲਤੂ ਨਾਮ ਨਹੀਂ। ਆਹ ਨੰਬਰਾਂ ਨੂੰ ਨੋਟ ਕਰ ਲਓ ਬਾਈ, ਇਹ ਨੰਬਰਾਂ ਨੇ ਬਦਲਣੀ ਤੁਹਾਡੀ ਕਿਸਮਤ। ਸਤਾਰਾਂ ਤਰੀਕ ਦੇ ਭੱਜੀ ਆਉਂਦੀ ਆ ਹਵਾ ਦੇ ਵਾਂਗੂ, ਜਲਦੀ ਟੋਕਨ ਪਾ ਲਓ ਤੇ ਆਪਣੀ ਕਿਸਮਤ ਅਜਮਾ ਲਓ।